ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਮੇਰੇ ਦੋਸਤ, ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਾਈ, ਜਿਹੜੀ ਆਪਾਂ ਹੁਣ ਪੌਦ ਲਾਉਣੀ ਹੈ ਇੱਕ ਸੌ ਛੱਬੀ ਦੀ, ਅੱਜ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ ਵੀ ਜਿਹੜੀਆਂ ਅੱਜ ਦੀਆਂ ਤਰੀਕਾਂ ਚੱਲ ਰਹੀਆਂ ਨੇਗੀਆਂ ਹੁਣ, ਅੱਜ ਬਾਈ ਤੇਈ ਤਰੀਕ ਹੋ ਗਈ, ਉਸ ਦੇ ਮੁਤਾਬਕ ਜੇਕਰ ਆਪਾਂ ਅੱਜ ਛੱਬੀ ਦੀ ਪੌਦ ਲਗਾਉਂਦੇ ਹਾਂ ਤਾਂ ਚੜ੍ਹਦੇ ਸਾਉਣ ਇਹਦੀ ਆਪਾਂ ਜਿਹੜੀ ਹੈਗੀ ਇਹਨੂੰ ਪੁੱਟ ਕੇ ਆਪਣੇ ਖੇਤ ਦੇ ਵਿੱਚ ਲਗਾ ਸਕਦੇ ਹਾਂ, ਕਿਉਂਕਿ ਜਿਹੜਾ ਹੁਣ ਇਹਦਾ ਢੁਕਵਾਂ ਸਮਾਂ ਬਿਲਕੁਲ ਸਹੀ ਚੱਲ ਰਿਹਾ। ਜੇ ਕਿਸੇ ਵੀਰ ਨੇ ਛੱਬੀ ਦੀ ਪੌਦ ਲਾਉਣੀ ਹੈ ਤਾਂ ਉਹ ਇੱਕ ਦੋ ਦਿਨਾਂ ਦੇ ਵਿੱਚ ਲਾ ਸਕਦਾ, ਕਿਉਂਕਿ ਬਾਈ ਤੋਂ ਲੈ ਕੇ ਪੱਚੀ ਦਿਨਾਂ ਦੇ ਵਿੱਚ ਇਹਦੀ ਪੌਦ ਤਿਆਰ ਹੋ ਜਾਂਦੀ ਹੈ। ਜੇਕਰ ਵੀਰ ਹੋਰ ਵੀ ਕੋਈ ਕੋਸ਼ਿਸ਼ ਕਰਦਾ ਹੈ ਜਾਂ ਕੋਈ ਵਧੀਆ ਢੰਗ ਨਾਲ ਸਮੇਂ-ਸਮੇਂ ਸਿਰ ਰੇਹ ਪਾਉਂਦਾ ਤਾਂ ਇੱਕੀ ਬਾਈ ਦਿਨਾਂ ਦੀ ਪੌਦ ਇਹ ਤਿਆਰ ਹੋ ਜਾਂਦੀ ਹੈ। ਜਿਹੜਾ ਇਹਦਾ ਹੁਣ ਢੁਕਵਾਂ ਸਮਾਂ ਹੈਗਾ ਇਹਦਾ ਪੌਦ ਲਾਉਣ ਦਾ ਇੱਕ ਸੌ ਛੱਬੀ ਵਰਾਇਟੀ ਦਾ, ਉਹ ਹੁਣ ਸਹੀ ਚੱਲ ਰਿਹਾ। ਜੇਕਰ ਆਪਾਂ ਇੱਦੋਂ ਦੋ ਦਿਨ, ਚਾਰ ਦਿਨ ਜਾਂ ਹਫ਼ਤਾ ਲੇਟ ਕਰਦੇ ਹਾਂ ਜੀ, ਉਹ ਦਸ ਸਾਉਣ ਤੱਕ ਜਾ ਕੇ ਆਪਣੇ ਪੁੱਟ ਕੇ ਵਾਹਣ ਦੇ ਵਿੱਚ ਲੱਗੇਗੀ। ਸੋ ਜਿਹੜਾ ਇਹਦਾ ਹੁਣ ਢੁਕਵਾਂ ਸਮਾਂ ਹੈ ਜੀ ਇੱਕ ਸੌ ਛੱਬੀ ਦਾ ਪੌਦ ਲਾਉਣ ਦਾ, ਆਹ ਤੇਈ ਬਾਈ ਤੇਈ ਚੌਵੀ ਤਰੀਕਾਂ ਦੇ ਵਿੱਚ ਜੇਕਰ ਆਪਾਂ ਇਹਨੂੰ ਲਾਉਂਦੇ ਹਾਂ ਤਾਂ ਇਹ ਵੀਹ ਦਿਨਾਂ ਦੇ ਵਿੱਚ, ਬਾਈ ਦਿਨਾਂ ਦੇ ਵਿੱਚ ਤਿਆਰ ਹੋ ਜੂਗੀ। ਜੇਕਰ ਇਹ ਪੱਚੀ ਦਿਨਾਂ ਦੀ ਵੀ ਤਿਆਰ ਹੁੰਦੀ ਹੈ ਤਾਂ ਦੋ ਚਾਰ ਸਾਉਣ ਨੂੰ ਆਪਣੇ ਵਾਹਣ ਦੇ ਵਿੱਚ ਲੱਗ ਜੂ, ਜੋ ਕਿ ਇਹਦਾ ਬਹੁਤ ਵਧੀਆ ਸਮਾਂ ਹੈ। ਇਹ ਤੋਂ ਬਾਅਦ ਜੇਕਰ ਆਪਾਂ ਇਹਨੂੰ ਜਿੰਨਾ ਲੇਟ ਕਰਾਂਗੇ, ਗਾਹਾਂ ਵੱਢਣ ਵੇਲੇ ਇਹਦੇ ਵਿੱਚ ਸਿੱਲ ਇੰਨੀ ਜ਼ਿਆਦਾ ਆ ਜਾਂਦੀ ਹੈ ਕਿ ਇਹ ਟਾਈਮ ਕਾਫੀ ਲੈ ਜਾਂਦੀ ਹੈ। ਸੋ ਜਿਹੜੇ ਵੀਰ ਛੱਬੀ ਲਾਉਣਾ ਚਾਹੁੰਦੇ ਹੈ, ਉਹਨਾਂ ਨੂੰ ਬੇਨਤੀ ਹੈ ਵੀ ਹੁਣ ਪੌਦ ਲਾ ਦਿਓ ਜੀ, ਬਿਲਕੁਲ ਸਹੀ ਅਤੇ ਢੁਕਵਾਂ ਸਮਾਂ ਹੈਗਾ। ਜੇਕਰ ਆਪਣੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ, ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਧੰਨਵਾਦ ਜੀ।